ਇਹ ਮੈਂ ਕਹਿੰਦਾ ਮੈਟਲ ਇਹ ਵੀ ਮੈਨੂੰ ਉਦੋਂ ਜ਼ਿਆਦਾ ਮੈਂ ਮੈਟਲ ਆ, ਇਹ ਦੂਜਾ ਇਹ ਮੈਟਲ ਆ ਯਾਰ, ਦੋਨੇ ਕਾਨ ਇਕੱਠੇ ਹੋ ਗਏ ਯਾਰ।
ਬੱਤੀ ਮੰਗਿਆ, ਚੱਲ ਅਠਾਈ ਦੇ ਲੈ ਜਾਓ ਯਾਰ, ਗੱਲ ਖਤਮ ਬਸ। ਹਾਂ ਬਾਈ, ਇਦੂ ਇਦੂ ਘੱਟ ਨਹੀਂ ਹੋਣਾ ਸੀ, ਘਟਣਾਗਾ। ਚਾਰ ਹਜ਼ਾਰ ਸਿੱਧਾ ਘਟ ਗਿਆ। ਤੁਸੀਂ ਤਾਂ ਪੰਜ ਸੌ ਵੱਧਦੇ ਹੋ ਨਾ ਜਦੋਂ ਵਧਣ ਵੇਲੇ, ਚਾਰ ਹਜ਼ਾਰ ਸਿੱਧਾ ਘਟ ਗਿਆ।
ਛੱਬੀ ਹਜ਼ਾਰ ਦੇ ਯਾਰ।
ਨਹੀਂ ਨਹੀਂ, ਹਾਂ ਉਹ ਆਏ ਜਿਵੇਂ ਆ ਨੋਟ ਫੜਾ ਕੇ ਬਸ ਗਿਣ ਕੇ ਫੜਾ ਦੇ।
ਫਿਰ ਹੁਣ ਕਿਵੇਂ ਕਰੀ ਯਾਰ? ਯਾਰ ਇਹਦਾ ਕੋਈ ਇਹਦਾ ਕੰਮ ਨਹੀਂ ਕਰਨਾ ਹੈਗਾ। ਇਹ ਮੇਰਾ ਬਾਪ ਮਿਲ ਗਿਆ ਜੀ ਮੈਨੂੰ ਯਾਰ,
ਮੋਟੂ ਵਾਲ।
ਇਹ ਮੇਰਾ ਬਾਪ ਮਿਲ ਗਿਆ ਮੈਨੂੰ ਅੱਜ। ਨਹੀਂ ਮੇਰਾ ਨਹੀਂ ਮੇਰਾ ਬਾਪ ਹੈ ਇਹ।
ਆ ਤੂੰ ਗਿਣ ਕੇ ਫੜਾ ਦੇ, ਗੱਲ ਖਤਮ।
ਅੱਛਾ ਮੋ
ਨਹੀਂ ਅਸੀਂ ਇੱਕ
ਨਹੀਂ, ਇਹ ਤਾਂ ਮੇਰਾ ਪਿਓ ਵੱਡਾ ਸਮੈਲ ਖਾਨ ਦਾ। ਅੱਜ ਅੱਜ ਪਹਿਲੀ ਵਾਰ ਸੌਦਾ ਹੋਇਆ ਸਾਡਾ।
ਅੱਛਾ
ਇਹੋ ਜਿਹੇ ਬੰਦੇ ਨਾਲ ਮੈਂ ਕਿਹਾ ਬੰਦੇ ਦੇਖਣਾ ਕੋਈ ਇਹੋ ਜਿਹਾ
ਅੱਛਾ
ਨਹੀਂ। ਮੈਂ ਗੱਲ ਆਪਾਂ ਮੂੰਹ ਤੇ ਕਹਿੰਦੇ ਨਹੀਂ ਗੱਲ ਆ, ਗੁੱਸਾ ਕਰਿਆ ਵਾ ਜੇ ਗੁੱਸਾ ਗੱਲਾਂ ਕਰਿਆ ਇੰਨਾ ਬੰਦਾ ਜਿਹੜਾ
ਅੱਛਾ
ਲੂ ਪਿਆ ਦੋ ਸਾਲਾਂ ਦਾ ਫਿਰ
ਕਰ ਯਾਰ ਲੈ ਕੇ ਦੇ, ਦੋਨੀ ਲੈ ਕੇ ਦੇ ਯਾਰ।
ਹੋਰਿਆ ਇਹਦੇ ਕਹਿੰਦੇ ਤਾਂ ਡੋਲੂ ਪਿਆ ਗਾ ਨਾ, ਡੋਲੂ ਲੈ ਕੇ ਆਉਂਦਾ ਹੈਗਾ।
ਦੋ ਸਾਲਾਂ ਦਾ ਡੋਲੂ ਘਰੇ ਪਿਆ।
ਤੇ ਕਾਹ ਦੀ ਬਾਈ ਲੈਬ ਚੱਲਦਾ ਕਿ ਨਹੀਂ ਚੱਲਦਾ?
ਚੱਲੀ ਜਾਂਦਾ।
ਤੇ ਕਾਹ ਦੀ ਪੜ ਖੜੀ ਹੈ
ਦੇ ਦੇ ਯਾਰਾਂ ਨੂੰ। ਆ ਲੈ ਮੈਂ ਇਕਲਾ ਲੱਭਦੇ ਸੌਦਾ ਤਾਂ ਇਹੀ ਕਰੂ, ਮੈਂ ਤਾਂ ਕੁਝ ਨਹੀਂ ਕਰਦਾ ਹੈਗਾ।
ਹੁਣ ਤੁਸੀਂ ਦੇਣ ਨੂੰ ਕਹਿੰਦੇ ਆ, ਕੀ ਦੇਣਾ?
ਲਾ ਬਈ।
ਪੱਠ ਬੱਕਰਾ ਲੈ ਬੋਲ ਦੇ ਤੂੰ, ਤੂੰ ਹੀ ਬੋਲ।
ਆ ਦੋਨੀ ਦੋਨਾਂ ਨੇ ਕਰਨਾ। ਕਿੱਦੋਂ ਕਿੰਨੇ ਮੰਗੇ ਤੂੰ ਜੋੜੀ ਦਾ?
ਬੱਤੀ
ਬੱਤੀ ਕਰਾਉਣਾ ਮੈਂ ਐਸੀ ਨਹੀਂ ਆਦੇ ਬਈ, ਮੈਂ ਗਣਨੇ ਗਣਨੇ ਜਾਂਦਾ ਕਹਿਣਾ ਕਈ ਕਰਾਉਣਾ
ਯਾਰ, ਇੰਨੇ ਬੰਦੇ ਇੱਥੇ ਗਿਣਨ ਵਾਲੇ ਦਾ ਬਲੈਤੀ ਟੀਵੀ ਹੁਣੀ ਵਾਲੇ ਗਲਾ ਲਾ ਗਲਾ ਲਾਂਗੇ।
ਐ ਨਹੀਂ ਮੈਨੂੰ ਪਤਾ ਲੱਗਿਆ ਨਾ ਗਣਨੇ ਚ ਕਿੰਨੇ ਬਣ ਗਏ।
ਉਹ ਕੋਈ ਨਾ ਗਿਣਾਵਾਂਗੇ ਚੌਂਹਠ ਨੋਟ।
ਤੀਹ ਤੇ ਦੋ ਕਹਿੰਦਾ।
ਹਾਏ ਓਏ, ਦੋਨੇ ਬਾ ਪੱਚੀ ਹਜ਼ਾਰ ਦੀ ਯਾਰ।
ਬੱਚੀ ਜੀ ਨਹੀਂ ਪੁੱਗਣਾ ਨਹੀਂਗਾ ਕੰਮ।
ਛੱਡ ਪਰ ਤੈਨੂੰ ਜੇ ਬੱਤੀ ਲੱਗ ਜੇ ਤੇ ਤੀਹ ਲੱਗ ਗਏ ਯਾਰ। ਫਿਰ ਹੁਣ ਤੂੰ ਨਾ ਸਿਰ ਗਾਣ ਦੇ ਆ ਕੇ ਯਾਰ।
ਉੱਤਰ ਨਹੀਂ ਦਿੱਤੇ ਇੰਨੇ ਤਾਂ ਇਹ ਦਿੰਦਾ ਸੀ। ਪੁੱਛ ਲਾ ਭਾਵੇਂ, ਭਾਵੇਂ ਪੁੱਛ ਲਓ, ਹੁਣੀ ਪੁੱਛ ਲਓ।
ਮੈਂ ਕਿਹਾ ਤੇਰਾ ਕੋਈ ਦੋਸ਼ੀ ਤਾਂ ਨਹੀਂ ਹੈਗਾ ਕੋਈ
ਦੋਸੀ ਦਾ ਕਾਹਦੇ ਆ।
ਸੌਦੇ ਵਿੱਚ ਕੋਈ ਯਾਰ, ਇਹਦੇ ਵਿੱਚ ਗੁੱਸਾ ਗੱਲਾਂ ਕੋਈ ਨਹੀਂ ਹੁੰਦਾ ਗਾ।
ਹਾਂ ਹਾਂ ਹਾਂ
ਤੈਨੂੰ ਲੱਗ ਗਏ ਬੜੀ ਲੱਗ ਗਏ ਹੋਣਗੇ, ਮੈਂ ਕਹਿੰਦਾ ਲੱਗ ਗਏ ਹੋਣਗੇ ਤੈਨੂੰ, ਆਪਾਂ ਤੈਨੂੰ ਐ ਨਹੀਂ ਕਹਿੰਦਾ ਨਹੀਂ ਲੱਗੇ।
ਹੂੰ ਹੂੰ ਹੂੰ
ਹੁਣ ਤੂੰ ਐਂ ਦੱਸ ਐਂਡ ਵੀ ਤੂੰ ਕਿਹੜਾ ਮੰਨਦਾ ਨਹੀਂ ਯਾਰ।
ਕਿਵੇਂ?
ਇਹ ਤੇਰੇ ਤੋਂ ਵੀ ਉਹੀ ਲੱਗਦਾ ਚਾਚਾ।
ਇਹ ਮੈਂ ਕਹਿੰਦਾ ਮੈਟਲ ਇਹ ਵੀ ਮੈਨੂੰ ਉਦੋਂ ਜ਼ਿਆਦਾ ਮੈਂ ਮੈਟਲ ਆ, ਇਹ ਦੂਜਾ ਇਹ ਮੈਟਲ ਆ ਯਾਰ, ਦੋਨੇ ਕਾਨ ਇਕੱਠੇ ਹੋ ਗਏ ਯਾਰ। ਐਂ ਦੱਸ ਵੀਰ ਮੇਰੇ ਵੀ ਉਦੋਂ ਘੱਟ ਮੈਨੂੰ ਦੇਣੇ ਨਹੀਂ ਯਾਰ।
ਬੱਤੀ ਮੰਗਿਆ, ਚੱਲ ਅਠਾਈ ਦੇ ਲੈ ਜਾਓ ਯਾਰ, ਗੱਲ ਖਤਮ ਬਸ। ਹਾਂ ਬਾਈ, ਇਦੂ ਇਦੂ ਘੱਟ ਨਹੀਂ ਹੋਣਾ ਸੀ, ਘਟਣਾਗਾ। ਚਾਰ ਹਜ਼ਾਰ ਸਿੱਧਾ ਘਟ ਗਿਆ। ਤੁਸੀਂ ਤਾਂ ਪੰਜ ਸੌ ਵੱਧਦੇ ਹੋ ਨਾ ਜਦੋਂ ਵਧਣ ਵੇਲੇ, ਚਾਰ ਹਜ਼ਾਰ ਸਿੱਧਾ ਘਟ ਗਿਆ।
ਛੱਬੀ ਹਜ਼ਾਰ ਦੇ ਯਾਰ।
ਨਹੀਂ ਨਹੀਂ, ਬਸ ਹੁਣ ਲਾਸਟ ਹੀ ਕਹਿਤਾ, ਇੰਨੇ ਦੇ ਲੈ ਜਾਓ ਅਠਾਈ ਹਜ਼ਾਰ ਦੇ ਬਸ।
ਕਿੰਨੇ ਕਹਿੰਦਾ ਤੂੰ?
ਆ ਉਹਨਾਂ ਦੇ ਯਾਰ, ਇਹਦੇ ਮੇਰੇ ਸੌਦੇ ਹੋਣਗੇ।
ਹਾਂ ਅਠਾਈ ਹਜ਼ਾਰ ਦੇ ਲੈ ਜਾਓ ਬਸ।
ਅਠਾਈ ਬਿਮਾਰ
ਆਪਾਂ ਇੱਕ ਵਾਰੀ ਜੀ ਝਟਕਾ ਮਾਰਿਆ, ਉਨੱਤੀ ਨਹੀਂ ਕਿਹਾ, ਉਨੱਤੀ ਨਹੀਂ ਕਿਹਾ, ਤੀਹ ਨਹੀਂ ਕਿਹਾ, ਚਾਰ ਹਜ਼ਾਰ ਸਿੱਧਾ ਹੀ
ਹੋਰ ਘਟ ਗਿਆ ਯਾਰ।
ਇੱਕ ਮਿੰਟ ਆ ਉਹਨਾਂ ਕਰੀ ਪੱਠਾ ਪੱਠ ਦੇ ਬੱਕਰਾ ਆ।
ਕਹਿਤਾ ਬਸ। ਦੋ ਦੋ ਹਜ਼ਾਰ ਬੱਚੇ ਦਾ ਘਟਾਤਾ।
ਆ ਤਾਂ ਦੋ ਦੰਦ ਦਾ ਕੀ ਪੱਠ ਤਾਂ ਕੱਦ ਬਹੁਤ ਹੈ ਇਹਦੇ ਚ ਜਾਂਦੀ ਲੱਗ ਜੀ ਬਈ, ਹਲੇ ਲੰਘ ਜਾਂਦੇ ਪੰਜ ਮਹੀਨੇ।
ਇਹ ਦੋ ਦੰਦ ਹੈ, ਇਹ ਖੀਰ ਹੈ, ਇਹ ਇਹ ਖੀਰ ਹੈ।
ਇਹ ਤਾਂ ਪੂਰੀ
ਉਹ ਦੇਖੋ ਭਾਈ ਓਏ,
ਇੱਟਾਂ ਮਾਰੀ ਜਾਂਦੇ ਨੇ।
ਗਲਤ ਤਾਂ ਨਹੀਂ ਬੋਲਦੇ
ਦੇਖੋ ਭਾਈ, ਇਹਦੇ ਨਾਲ ਮਾਰੇ ਮੱਥੇ 'ਚ ਕਿਤੇ ਹੋਰ।
ਚੱਲ ਛੱਬੀ ਹੋ ਗਿਆ।
ਅਠਾਈ ਛੱਬੀ ਸਤਾਈ ਦੇ ਪਾ
ਨਾ ਜੀ, ਆਪਾਂ ਘਟੇ ਹੀ ਪਹਿਲਾਂ ਉਨੇ ਆ।
ਹੋਰ ਉਹਦਾ ਬੋਲ ਨਹੀਂ ਨਾ ਲੈਣਾ ਹੈ।
ਤੂੰ ਹੀ ਦਵਾਉਣੇ ਆ, ਉਹਨਾਂ ਨੇ ਕੀ ਬੋਲਣਾ?
ਬਾਈ ਦੇਖ ਇੱਕ ਮਿੰਟ ਥੱਲੇ ਇੱਕ ਮਿੰਟਾਂ ਵਿੱਚ ਪੜ੍ਹ ਕੇ ਦੇਖੀ।
ਪੈਸੇ ਤੈਨੂੰ ਫੜਾਤੇ ਉਹਨਾਂ ਨੇ।
ਮੈਂ ਤਾਂ ਬੰਦਾ ਅਨਪੜ੍ਹ ਹੈਗਾ।
ਆ ਤੁਸੀਂ ਵੀ ਪੜਾਉਂਦੇ ਹੀ ਹੋ ਕਿਸੇ ਤੋਂ।
ਨਹੀਂ, ਜੇ ਮੈਂ ਇੱਕ ਮਿੰਟ ਹਟ ਜਾ, ਜੇ ਮੈਂ ਹੋ ਗਈ ਜੇ ਇੰਨੇ ਦੇ ਆ ਲੋਕੇ ਨਾ ਭੈਣ ਚੋਦ ਨੇ ਕੀ ਕਰਿਆ ਯਾਰ।
ਹਾਂ ਨਹੀਂ ਨਹੀਂ ਇਦਾਂ ਨਹੀਂ। ਦੇਖੋ ਤੁਸੀਂ ਕਦੇ ਘਟੇ ਕਿੰਨੇ ਦੇ ਦੇਣੇ ਆ, ਸਿੱਧੀ ਇੱਕ ਗੱਲ ਮੁਕਾਤੀ।
ਹਾਂ,
ਪਹਿਲਾਂ ਨਹੀਂ ਕਿਹਾ ਵੀ ਇਕੱਤੀ, ਤੀਹ, ਉਨੱਤੀ, ਸਿੱਧਾ ਹੀ ਚਾਰ ਹਜ਼ਾਰ ਤਰਸੇਮ ਘਟ ਗਏ।
ਹੁਣ ਕਿੰਨਾ ਕਹਿੰਦਾ ਤੂੰ?
ਬਸ ਅਠਾਈ ਦੇ ਬਸ ਲੈ ਜਾਓ ਬਸ, ਹੋਰ ਨਹੀਂ ਕੋਈ ਹੁਣ ਵੱਧ ਘੱਟ ਆਪਾਂ ਗੱਲ ਕਰਨੀ, ਬਸ ਅਠਾਈ ਦੇ ਲੈ ਜਾਓ।
ਇਹ ਅਠਾਈ ਕਹਿੰਦਾ ਤੈਂ ਸਤਾਈ ਕਰਤਾ, ਇਹ ਹਜ਼ਾਰ ਰੁਪਿਆ ਕਹਿੰਦਾ ਹੋਰ ਦੇ ਦੇ।
ਹਾਂ ਹਾਂ, ਹਜ਼ਾਰ ਹੋਰ ਦੇ ਕੇ ਲੈ ਜਾਓ ਬਸ।
ਫਰਕ ਹੁਣ ਕੁਛ ਨਹੀਂ ਹੈਗਾ।
ਹਾਂ ਉਹ ਆਏ ਜਿਵੇਂ ਆ ਨੋਟ ਫੜਾ ਕੇ ਬਸ ਗਿਣ ਕੇ ਫੜਾ ਦੇ।
ਫਿਰ ਹੁਣ ਕਿੰਨਾ ਕਰੀ ਯਾਰ? ਯਾਰ ਇਹਦਾ ਕੋਈ ਇਹਦਾ ਕੰਮ ਨਹੀਂ ਕਰਨਾ ਹੈਗਾ। ਇਹ ਮੇਰਾ ਬਾਪ ਮਿਲ ਗਿਆ ਜੀ ਮੈਨੂੰ ਯਾਰ,
ਮੋਟੂ ਖਾਨ।
ਇਹ ਮੇਰਾ ਬਾਪ ਮਿਲ ਗਿਆ ਮੈਨੂੰ ਅੱਜ। ਨਹੀਂ ਮੇਰਾ ਨਹੀਂ ਮੇਰਾ ਬਾਪ ਹੈ ਇਹ।
ਆ ਤੂੰ ਗਿਣ ਕੇ ਫੜਾ ਦੇ, ਗੱਲ ਖਤਮ।
ਅੱਛਾ
ਨਹੀਂ ਅਸੀਂ ਇੱਕ,
ਬਸ ਠੀਕ ਹੈ ਹੀ ਆ,
ਮੋਟੂ ਖਾਨ ਮਾਰ ਥਾਪੀ ਮਾਰ
ਹਾਂ ਠੀਕ ਆ, ਲੈ ਬਸ ਬਾਈ ਨੇ ਕਹਿਤਾ ਠੀਕ ਆ,
ਹੈਂ,
ਚਾਚਾ ਜੋਏ,
ਠੀਕ ਆ।
ਠੀਕ ਆ।
ਮਾਰ ਚਾਚਾ ਥਾਪੀ।
ਛੱਬੀ ਦਾ ਛੱਬੀ ਚ ਕਹਿੰਦਾ
ਨਹੀਂ ਨਹੀਂ ਸਤਾਈ ਤਾਂ ਤੂੰ ਪਹਿਲਾਂ ਕਹੀ ਬੈਠਾ,
ਨਾ, ਸਹੀ ਨਹੀਂ ਕਿਹਾ।
ਤਾਈ ਕਹਤਾ
ਕਿਹਾ ਕਿ ਹੁਣ ਕਹਿਦਾ ਦੇਖ ਲੈ ਤਰਸੇਮ ਤੇਰੇ ਕੋਲ ਆ, ਜਿਹੜਾ ਧਨੌਲੇ ਤੋਂ ਹਰ ਰੋਜ਼ ਤੈਨੂੰ ਲੈ ਕੇ
ਕਹਿ ਤਾਂ ਕਹਿੰਦਾ ਚੱਲ
ਮੈਂ ਥਾਪੀ ਮਾਰ ਮਾਰ ਥਾਪੀ ਯਾਰ।
ਆਉਂਦਾ ਘਰੋਂ।
ਲੈ ਫੜ, ਸਤਾਈ ਦੇ ਦੇ ਯਾਰ, ਕਦਰ ਕਰ।
ਨਹੀਂ ਨਹੀਂ ਸਤਾਈ ਦਾ ਪਹਿਲਾਂ ਕਹੀ ਬੈਠਾ, ਥਾਪੀ ਹੁਣ ਦੋਨੇ ਪੱਟਾਂ ਦੇ ਮਾਰ
ਓਏ ਤੈਨੂੰ
ਓ ਯਾਰ ਆਦਾ ਫੜ, ਆ ਫੜ ਫੜੀ ਨੋਟ ਦਾ ਕਰ ਲੈ।
ਕੇ ਹਜ਼ਾਰ ਹੋਰ ਫੜਾ। ਉਹ ਪਹਿਲਾਂ ਥਾਪੀ ਮਾਰ ਲਾ, ਮਾਰ ਲਾ ਥਾਪੀ।
ਥਾਪੀ ਯਾਰ ਗਰਮੀ ਪੇ ਦੁਬਾਰਾ ਪਈ ਯਾਰ।
ਨਹੀਂ ਕੋਈ ਗਰਮੀ ਨਹੀਂ, ਸਭ ਕੁਝ ਦਈ ਬੈਠਾ ਕਰੀ ਬੈਠਾ ਹੋਣਾ, ਬਸ ਅੱਖ ਉਧਰੋਂ ਵੱਜ ਚੁੱਕੀ ਆ।
ਮਾਰ ਜੜ ਦੇ ਥਾਪੀ।
ਮਾਰ ਥਾਪੀ ਅਠਾਈ ਹਜ਼ਾਰ ਦੀ ਥਾਪੀ ਮਾਰ ਤੂੰ ਹੁਣ।
ਤੂੰ ਕਿੱਧਰ ਰੱਖ ਦੇ ਭੱਜ ਗਈ। ਨਾ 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 ਨਾ,
ਯਾਰ ਅਸੀਂ ਵੀ ਵੱਜਦੀਆਂ ਦੇਖਿਆ, ਅੱਜ ਮਰਾਉਣੀ ਆ ਤੇ ਤੂੰ ਮਾਰ।
ਥਾਪੀ ਦਾ ਮੂੰਹ ਤੂੰ ਦੋ ਮਾਰ ਕੋਈ ਨਾ ਗਿਆ ਮੈਂ ਹੱਥ ਨਾ ਕਰ।
ਆਏ
ਅਠਾਈ ਹਜ਼ਾਰ ਦੇ ਹੋ ਗਏ ਯਾਰ।
ਚੱਲ ਵਾਹ ਜੀ ਵਾਹ ਵਾਹ, ਆ ਲਿਆਤੀ ਨਾ ਸਵਾਦ ਵਾਲੀ ਗੱਲ ਹੈ।
ਹੋ ਯਾਰ ਹੁਣ ਹੁਣ ਖੁਸ਼ ਆ ਯਾਰ।
ਮੈਂ ਕਹਿੰਦਾ ਪੂਰੇ ਖੁਸ਼ ਆ ਯਾਰ।
ਲੈ ਹੁਣ ਲਓ ਜੀ, ਥਾਪੀ ਹੋਰ ਮਰਾਉਣੀ ਹੈ?
ਬਾਪ ਹੈ ਚਾਚਾ ਤੇਰਾ,
ਨਾ ਬਸ ਇੱਕ ਥਾਪੀ ਧੰਨ ਧੰਨ ਕਰਾਤੀ ਤੇਰੀ, ਧੰਨ ਧੰਨ ਕਰਾਤੀ।
ਹੈਂ,
ਬਾਪ ਤੇਰਾ।
ਨਾ ਥਾਪੀ ਹੋਰ ਮਾਰਾਂ ਹੁਣ?
ਠੀਕ ਹੈ।
ਥਾਪੀ ਇਹ ਇੱਕ ਪੰਜ ਸੌ ਦਾ ਵੱਜ ਗਈ, ਹੁਣ ਹੋਰ ਮਾਰਾਂ ਫਿਰ ਹਜ਼ਾਰ ਹੋ ਜੂ।
ਹੂੰ
ਲੈ ਵਿਆਹ ਗਣ ਲੈ।
ਬਾਈ ਤਾਂ ਗਿਣੇ ਹੀ ਪਏ ਆ।
ਨਹੀਂ ਬਈ ਆਪਦੇ ਖਰੇ ਕਰ,
ਬਾਈ ਮੈਂ ਹੱਥ ਮਾਰ ਲਾ।
ਕਈ ਮੌਕੇ ਬਾਅਦ ਘੱਟ ਹੋਣ।
ਗਿਣ ਲਾ ਦਸ ਹਜ਼ਾਰ ਹੋਊ।
ਅਠਾਈ ਹੈ ਨਾ?
ਅਠਾਈ ਦੀ। ਹਾਂ ਜੀ,
ਨਹੀਂ, ਅਠਾਈ ਦਾ ਹੋਇਆ ਨਾ ਆਪਣਾ।
ਹਾਂ ਹਾਂ ਅਸਲ ਦੇ ਵਿੱਚ ਇਹ ਪੁਰਾਣਾ ਨਹੀਂ,
ਹਾਂ ਅਠਾਈ ਦਾ ਜੀ।
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ,
ਮੈਂ ਅਸਲ ਦੇ ਵਿੱਚ ਇਹ ਵਪਾਰੀਆਂ ਵਾਂਗੂ ਨਹੀਂ ਉਲਝਦਾ ਹੈਗਾ ਬੰਦਾ ਇਹ। ਇਹ
ਕੌਣ?
ਇਕੱਤੀ, ਬੱਤੀ, ਤੇਤੀ, ਚੌਂਤੀ,
ਕਰਮਜੀਤ ਆ ਚੱਕਰ ਵਾਲਾ।
ਨਹੀਂ, ਇਹ ਤਾਂ ਮੇਰਾ ਪਿਓ ਵੱਡਾ ਸਮੈਲ ਖਾਂਗਾ। ਅੱਜ ਅੱਜ ਪਹਿਲੀ ਵਾਰ ਸੌਦਾ ਹੋਇਆ ਸਾਡਾ।
ਅੱਛਾ
ਇਹੋ ਜਿਹੇ ਬੰਦੇ ਨਾਲ ਮੈਂ ਕਿਹਾ ਬੰਦੇ ਦੇਖਣਾ ਕੋਈ ਇਹੋ ਜਿਹਾ
ਅੱਛਾ
ਨਹੀਂ। ਮੈਂ ਗੱਲ ਆਪਾਂ ਮੂੰਹ ਤੇ ਕਹਿੰਦੇ ਨਹੀਂ, ਗੱਲ ਆ ਗੁੱਸਾ ਕਰਿਆ ਵਾ, ਜੇ ਗੁੱਸਾ ਗੱਲਾਂ ਕਰਿਆ ਇੰਨਾ ਬੰਦਾ ਜਿਹੜਾ।
ਅੱਛਾ
ਬਾਰਾਂ,
ਹਾਂਜੀ
ਜਿੰਨਾ ਇਹਨੇ ਕਿਹਾ ਸੀ ਉਨੀ ਲਿਆ।
ਹਾਂਜੀ
ਨਹੀਂ, ਇੰਨਾ ਮਾੜਾ ਵੀ ਸੌਦਾ ਹੈ ਨਹੀਂਗਾ, ਵਧੀਆ ਚੀਜ਼ਾਂ ਸਾਫ ਸੁਥਰੀਆਂ।
ਮਾੜਾ ਨਹੀਂਗਾ ਇਹ ਬੰਦਿਆਂ ਨੇ ਤਾਂ ਹੀ ਹਾਂ ਕਰ ਲਈ ਵੀ ਸੌਦਾ ਮਾੜਾ ਨਹੀਂਗਾ ਇੰਨੇ
ਦੇਖੋ ਤਰ
ਆ ਫਿਰ
ਚ
ਤਰਸੇਮ, ਤੁਸੀਂ ਆਉਣ ਸਾਰ ਬਾਰਾਂ ਹਜ਼ਾਰ ਜੇਬ ਚ ਪਾਉਂਦੇ ਸੀਗੇ। ਮੈਂ ਕਿਹਾ ਵੀ ਅਸੀਂ ਕੋਈ ਵੀਹ ਨਹੀਂ ਮੰਗਣਾ, ਸੋਲਾਂ ਦੇ ਦੇ ਕੇ ਜਾਣੇ ਆ, ਸੋਲਾਂ ਦਾ ਹੀ ਦਿੱਤਾ।
ਪਾਉਂਦੇ ਸੀ। ਹੂੰ
ਦਿੱਤਾ ਕਿ ਨਹੀਂ ਦਿੱਤਾ?
ਚੱਲ ਬਾਪ ਗਣ ਗਣ ਪੈਸੇ ਗਣ, ਕੋਈ ਨਹੀਂ ਤੈਨੂੰ ਤੈਨੂੰ ਪਈ ਤੇਰੇ ਚੰਗੇ ਚੰਗੇ ਥਾਂ ਤੇਰੇ ਪੈਸੇ ਲੱਗਣ ਕਿ ਨਹੀਂ?
ਦਿੱਤਾ, ਇਹ ਚ ਕੋਈ ਸ਼ੱਕ ਨਹੀਂਗਾ। ਦੇ ਰਹੇ ਸੀ ਬਾਈ ਆਫ ਕੈਮਰਾ ਪਹਿਲਾਂ। ਹੂੰ
ਇਹਨਾਂ ਵਿਚਾਰਿਆਂ ਨੇ ਵਾਧਾ ਕਰਿਆ ਮਾਰ ਯਾਰ।
ਹੂੰ ਥਾਪੀ ਦਾ ਮਾਰਦੇ ਹੁਣ।
ਥਾਪੀ ਮਾਰੂੰਗਾ ਜਦੋਂ ਐਂਡ ਹੋ ਗਿਆ ਕੰਮ।
ਅੱਛਾ ਐਂਡ ਹੋਇਆ ਨਹੀਂ ਗੱਲ ਇਹ।
ਇੱਕ ਦਸ ਕਿੰਨਾ
ਇਹ ਹੋ ਗਿਆ ਪੂਰਾ ਜੀ
ਵੀਹ ਹੋ ਗਿਆ ਤੇ ਅੱਠ ਆ ਹੋ
ਵੀਹ
ਵੀਹ ਵੀਹ ਹਜ਼ਾਰ।
ਗਿਆ।
ਹਾਂਜੀ ਅੱਠ
ਆਹ ਗਣ ਲੈ।
ਜੀ ਤੇ ਹਾਂ
ਸਮੈਲ ਖਾਨ ਟੱਕਰ ਗਿਆ।
ਪਰਚੀ
ਹਾਂਜੀ ਹਾਂਜੀ ਹੋ ਗਈ।
ਨਹੀਂ ਅੱਜ ਕਾਇਮ ਨਹੀਂ, ਅੱਜ ਗਰਮੀ ਚ ਕਾਇਮ ਹੋ ਗਿਆ ਅੱਜ।
ਹਾਂ
ਪਰਚੀ ਕਰਵਾ ਫੇ ਆ ਜਾ, ਚਾਹ ਪਾਣੀ ਪੀਨੇ ਆ, ਆ ਜਾ।
ਪੀਣਾ ਹੀ ਪੀਣਾ, ਖੜ ਜਾਓ, ਇਹ ਕਰਦੇ ਆ ਵਧਾਈ ਲੈਂਦੇ ਆ ਤੂੰ।
ਹਾਂਜੀ ਠੀਕ ਹੈ ਜੀ।
ਲੈ ਹੋ ਗਿਆ ਜੀ, ਲੈ ਹੁਣ ਮੇਰੀ ਵਧਾਈ ਦੇ ਦਿਓ ਜੀ।
ਹਾਂਜੀ ਹਾਂਜੀ
ਪੰਜ ਸੌ ਦੇ ਦੇ ਮਿੱਠੂ ਨੂੰ।
ਹਾਂਜੀ।
ਗੇੜਾ ਦਾ ਭਾਈ ਹਜੇ ਗੇੜਾ ਦਿੱਤੀ ਨਹੀਂ ਹੈਗਾ। ਇਹ ਨਾ ਕੱਢ ਬਾਈ, ਰਹਿਣ ਦੇ ਬਸ, ਰਹਿਣ ਬਸ, ਕੁਛ ਨਾ ਕਰ।
ਇਹ ਚ ਖਬਰਾਂ ਮੈਂ ਦੋ ਦੇਣੇ ਹੁਣ।
ਨਾ ਨਾ ਦੋ ਨਹੀਂ, ਮੈਂ ਉਹ ਜਿਹੜਾ ਜਿਹੜਾ ਨਾ ਨਾ ਇਹ ਨਾ ਕਰ, ਇਹ ਇਹ ਨਾ ਨਹੀਂ,
ਲੈ ਇਹ ਕਹਿੰਦਾ ਇਹ ਨਾ ਕੱਢ ਲੈ, ਇਹ ਨੋਟ ਨਹੀਂ, ਇਹਦੇ ਵਿੱਚ ਇੱਕ ਨੋਟ ਘਾਟਾ ਤਾਂ ਵੀਹ ਹਜ਼ਾਰ ਨਹੀਂ ਹੋਣਾ ਹੈ।
ਚੱਲ ਦੇ ਦੇ, ਮੈਂ ਉਹ ਦੇ ਦੇ, ਦੂਜਾ ਦੇ ਦੇ।
ਜਦੋਂ ਪਹਿਲੇ ਉਹ ਚ ਕੱਢ ਕੇ ਦੇ ਨਹੀਂ, ਨਹੀਂ ਦੇਣਾ ਹੈਗਾ।
ਚੱਲ ਦੂਜਾ ਦੇ ਦੇ ਦੂਗਾ।
ਆ
ਉਹ ਮੈਂ ਕਹਤਾ ਇਹਨੂੰ
ਖੁਸ਼ ਹੋ ਕੇ ਲੈ ਲਈਦੇ ਹੁੰਦੇ ਹੈ, ਖੁਸ਼ ਹੋ ਕੇ ਲੈ ਲਈਦੇ ਆ।
ਹੋ ਜੋ, ਹਾਂ ਹੋ ਜੋ, ਨਹੀਂ ਨਹੀਂ ਇੱਕ ਮਖੜ ਜਾ, ਉਹ ਤਾਂ ਮੇਰੀ ਮਿਹਨਤ ਹੈ ਯਾਰ।
ਉਧਰੋਂ ਵੀ ਲੈਣੇ ਆ। ਹਾਂ ਨਹੀਂ ਨਹੀਂ ਫੇਰ ਉਧਰੋਂ ਵੀ ਲੈਣੇ ਆ ਤੂੰ, ਉਧਰੋਂ ਵੀ ਲੈਣੇ ਆ।
ਕੋਈ ਗੱਲ ਨਹੀਂ, ਫਿਰ ਮੈਂ ਲੈਣੇ ਆ ਤੇਰੇ ਪਸ਼ੂ ਵੇਚਣੇ ਬਈ, ਕੋਈ ਗੱਲ ਨਹੀਂ।
ਉਹਨਾਂ ਤੋਂ ਵਧਿਆ ਨਹੀਂ ਜਿੰਨਾ ਅਸੀਂ ਘਟੇ ਆ। ਤੇ ਫੜ ਫੜ ਖੁਸ਼ ਹੋ ਕੇ ਫੜ ਦੇ
ਨਹੀਂ ਨਹੀਂ
ਚੱਲ ਦੇ ਦੇ ਯਾਰ, ਦੇ ਦੇ,
ਦਈਏ। ਆ ਲੈ ਵੀ, ਲੈ ਵੀ ਲੈ।
ਹਰਾ ਦੇ ਦੇ, ਹਰਾ ਦੇ ਦੇ, ਤੈਨੂੰ ਕਹਤਾ ਮੇਰੀ ਵੀ ਮੰਨ, ਤੂੰ ਹਰਾ ਦੇ।
ਹਰਾ ਤਾਂ ਹੁਣ ਪੰਜਾਹਾਂ ਦਾ ਵੀ ਆ।
ਨਾ ਰੱਖ ਰੱਖ, ਮੈਂ ਕਰਦੀ ਕਰਦੀ
ਉਰੇ ਆਇਆ, ਉਰੇ ਆਇਆ, ਉਰੇ ਆਇਆ। ਆ ਦਊਗਾ, ਦਊਗਾ, ਦਊਗਾ।
ਲੈ ਵੜ ਯਾਰ, ਤੂੰ ਵੀ ਕੀ ਖੁਸ਼ ਰੱਖੇਗਾ।
ਓਏ ਆਈ ਰੱਸੀਆਂ ਦੋ ਹੈਗੀਆਂ ਨੇ ਬਾਈ,
ਉਹ ਜਰਾ ਜਦੋਂ ਤੈਨੂੰ ਕਹਤਾ ਦਊਗਾ ਤਾਂ ਦਊਗਾ।
ਲੈ ਠੀਕ ਆ
ਰੱਸੀਆਂ।
ਚੱਕ ਹੁਣ ਰਾਪੀ ਮਾਰ।
ਹੈ।
ਨਾਲੇ ਦਾ ਨਾਲੇ ਦਾ ਤਾਂ ਪਿਓ ਬਣਾਈ ਜਾਣਾ, ਨਾਲੇ ਦਾ ਪੰਜ
ਆਏ ਹਾਏ
ਚਲ ਆ ਜਾ ਹੁਣ,
ਆਈ। ਚਲੋ ਜੀ, ਦੋ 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 ਰੱਸੀਆਂ
ਤਾਂ ਹੀ ਤਾਂ ਹੀ ਪੰਜ ਸੌ ਮੰਗਿਆ।
ਜਾਂ
ਆ ਰੱਸੀਆਂ ਤਾਂ ਹੁਣ ਦਸ ਰੁਪਏ ਦੀ ਮਿਲਦੀ ਉੱਥੋਂ,
ਚੱਲ ਆਇਓ,
ਲਓ।
ਲਿਆ ਜਾ ਕੇ ਪੰਜ ਸੌ ਵੀ ਜੇਬ ਚ ਪਾਇਆ ਕਰੋ।
ਇੱਕ ਮਿੰਟ ਦਿਖਾਉਣਾ ਮੈਂ ਤੁਹਾਨੂੰ। ਇਹ ਕਰੀ ਹੋਰਾਂ ਬਾਈ ਜਾਨਵਰ ਜੇ ਆਪਣੇ
ਦੋ ਰੱਸੀਆਂ।
ਹਾਂਜੀ
ਕਰੀ ਹੋਰਾਂ ਨੂੰ। ਇਹ ਇਹ ਲੈ ਪੱਠ ਬੱਕਰਾ ਤੁਹਾਨੂੰ ਦਿਖਾ ਦਨੇ। ਸ਼ਾਲ ਕਾਲੇ ਸ਼ਾਹ ਰੰਗ ਦੇ ਨੇ। ਪੱਠ ਹੋਰਾਂ ਕਰੀ ਬਈ, ਦੁੱਗੀ ਹੈਗੀ ਤੇ ਬੱਕਰਾ ਖੀਰ ਹੈਗਾ।
ਹਾਂ, ਬੱਕਰਾ ਖੀਰਾ ਜੀ।
ਕੀ ਲੱਗਦਾ ਹੋਊਗਾ ਅੱਠ ਸੱਤ ਅੱਠ ਮਹੀਨੇ ਦਾ?
ਹਾਂ ਹੈਗੇ ਆ ਜੀ ਇੰਨੇ ਕੁ ਦੇ ਤਾਂ ਦੀਂਦੇ ਹੀ ਆ ਤਾਂ।
ਇੰਨੇ ਕੁ ਦਾ ਹੋਊ ਹਨਾ?
ਹਾਂ ਹਾਂ, ਰੰਗ ਸਾਫ ਸੋਹਣੇ ਆ ਜਾਨਵਰ, ਸੁਨੱਖੇ ਆ।
ਸਹੀ ਗੱਲ ਆ। ਇਹ ਪੱਠ ਕਿਹੜੇ ਬੱਕਰੇ ਦੀ ਫਿਰ?
ਹਾਂਜੀ ਹਾਂਜੀ। ਪੱਠ ਆਪਦੇ ਪਿਓ ਦੀ ਹੋਈ ਆ, ਉਹ ਬੱਕਰਾ ਦਾ ਪਤਾ ਨਹੀਂ ਕਿਹੜਾ ਜੀ।
ਅੱਛਾ, ਕਈ ਵਾਰ ਹੁੰਦਾ ਬੜੇ ਦੀ ਆਪਦੇ ਘਰ ਵਾਲੇ ਦੀ ਨਾ।
ਨਹੀਂ ਨਹੀਂ ਵੱਡੇ ਦੀ ਆਪਾਂ ਕਹਿ ਕੇ ਦੇਣੀ, ਉਹ ਤਾਂ ਪਿੰਡ ਹੀ ਵਿਕ ਜਾਣੀ ਆ ਵੱਡੇ ਦੀ ਤਾਂ।
ਠੀਕ ਹੈ, ਓਕੇ।
ਹਾਂ ਵੱਡੇ ਦੀ ਨਹੀਂ ਆਪਾਂ ਇੱਥੇ ਲਿਆਏ।
ਇਹਦੇ ਕੋਲੇ ਵੱਡੇ ਦਾ ਬੱਕਰਾ ਹੈਗਾ ਬਾਈ ਕੋਲੇ, ਉਣੰਜਾ ਪੰਜਾਹ ਇੰਚ ਦਾ ਘੱਟੋ ਘੱਟ, ਠੀਕ ਹੈ। ਤੇ ਐਂ ਸੀਗਾ ਵੀ ਉਹਦੀਆਂ ਬੱਚੇ ਹੋਣਗੇ, ਪਰ ਉਹਦੇ ਨਹੀਂ, ਉਹਦੇ ਤਾਂ ਕਹਿੰਦਾ ਮੈਂ ਘਰੇ ਵੇਚ ਦਾਂਦਾ ਇੰਨੇ ਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਵੀ ਕੁੱਲ ਮਿਲਾ ਕੇ ਵਧੀਆ ਸੌਦਾ ਹੋਇਆਗਾ।
ਸੋਹਣੇ ਸੋਹਣੇ ਬੱਚੇ। ਹਾਂਜੀ ਹਾਂਜੀ।
ਇੰਨੇ ਕੁ ਦਾ ਸੌਦਾ ਜਮਾ ਜਾਇਜ਼ ਹੈਗਾ, ਕੋਈ ਘਾਟੇ ਵਾਲਾ ਨਹੀਂਗਾ।
ਜੈ ਜੈ ਜੀ। ਹਾਂਜੀ
ਪੱਠ ਘੱਟੋ ਘੱਟ ਹੋਊਗੀ ਪੈਂਤੀ ਇੰਚ ਦੀ ਹੈ ਨਾ, ਖੁੱਲੀ ਪੈਂਤੀ ਇੰਚ ਦੀ ਹੋਊਗੀ।
ਹਾਂ ਹੈਗੀ ਆ ਹਜੇ ਕਰ ਜਾਣੀ ਜੇ ਨਾ ਕਰਾਉਣ।
ਜੇ ਨਾ ਵੀ ਹੋਈ ਤਾਂ ਵੀ ਮਤਲਬ ਕਿ ਇਸ ਸਮੇਂ ਕ੍ਰੋਸ ਹੋਣ ਦੇ ਯੋਗ ਹੈਗੀ ਹੈਗੀ, ਵਜਨ ਹੈਗਾ ਗਾ।
ਹਾਂਜੀ ਹਾਂਜੀ। ਬਾਕੀ ਠੀਕ ਹੈ ਜੀ, ਕਿਰਪਾ ਜੀ ਮਾਲਕ ਦੀ, ਵਧੀਆ।
ਕਿਵੇਂ ਚੱਲੀ ਜਾਂਦਾ ਕੰਮ? ਬਾਹਰੋਂ ਆ ਕੇ ਕਿੰਨੇ ਬੱਕਰੇ ਰੱਖੇ ਸੀਗੇ ਬੱਕਰੀਆਂ?
ਬੱਕਰੇ ਦਾ ਸਟਾਰਟਿੰਗ ਤਾਂ ਇੱਕ ਤੋਂ ਹੀ ਕੀਤੀ ਸੀਗੀ ਜੀ ਪਹਿਲਾਂ।
ਕੱਲੇ ਬੱਕਰੇ ਤੋਂ?
ਹਾਂਜੀ ਹਾਂਜੀ, ਬੱਕਰੇ ਦੇ ਨਾਲ ਇੱਕ ਪੱਠ ਸੀਗੀ ਛੋਟੀ ਪਹਿਲਾਂ।
ਹੁਣ ਕਿੰਨੇ ਕੁ ਨਗ ਹੋ ਗਏ
ਹੋਣਗੇ ਜੀ ਪੰਤਾਲੀ ਪਲੱਸ ਤਾਂ ਹੈਗੇ ਆ, ਪੰਜਾਹ ਦੇ ਲਗਭਗ ਹੋਣਗੇ ਜੀ।
ਹੈਗੇ ਆ? ਚੱਲੀ ਜਾਂਦਾ ਕੰਮ?
ਹਾਂਜੀ ਕਿਰਪਾ ਜੀ ਮਾਲਕ ਦੀ, ਵਧੀਆ ਜੀ।
ਕੀ ਕੀ ਖਵਾ ਲੈਂਦੇ ਹੋ ਫਿਰ ਘਰੇ?
ਘਰੇ ਤਾਂ ਬਥੇਰਾ ਕੁਛ ਖਵਾਈਦਾ, ਘਰੇ ਤਾਂ ਤੁਸੀਂ ਸਟੇਟਸ ਲਾਗੇ ਦੇਖਦੇ ਹੀ ਆ, ਜਾਮਣਾ ਤੱਕ ਨਹੀਂ ਛੱਡੀਆਂ ਲੋਕਾਂ ਨੂੰ।
ਅੱਛਾ, ਹਾਂ,
ਆ ਸੌ ਰੁਪਏ ਕਿਲੋ ਆ ਹੁਣ ਉਹਦੇ ਕਹਿਣਗੇ।
ਅੱਛਾ, ਉਹ ਵੀ ਲਿਆ ਕੇ ਖਵਾਈਆਂ,
ਸੱਲੀਆਂ ਤਾਂ ਡੇਲੀ ਖਵਾਈ ਦੀਆਂ, ਹੋਰ ਸਬਜ਼ੀ ਫਲ ਸਾਰਾ ਕੁਝ ਹੀ ਚੱਲਦਾ ਜੀ।
ਠੀਕ ਹੈ। ਬਸ ਆਹ ਫਾਇਦਾ ਹੁੰਦਾ ਜਿਹਦੇ ਘਰੇ ਨਾ ਆਪਦਾ ਖਾਣ ਪੀਣ ਨੂੰ ਹੁੰਦਾ ਨਾ, ਸਬਜ਼ੀ ਹੋਵੇ ਕੁਛ ਵੀ ਹੋਵੇ, ਬੰਦਾ ਉਵੇਂ ਪਾ ਲੈਂਦਾ ਹੁੰਦਾ ਗਾ, ਵਧੀਆ ਪਲਿਆ।
ਹਾਂਜੀ ਹਾਂਜੀ। ਹਾਂ ਹਾਂ ਮੇਨ ਤਾਂ ਗੱਲ ਮੇਨ ਤਾਂ ਗੱਲ ਆਪਦੀ ਜਿਹੜੀ ਘਰੇ ਚੀਜ਼ ਆ ਉਹ ਪਾਉਣੀ ਸੌਖੀ ਆ, ਮੁੱਲ ਲੈ ਕੇ ਔਖਾ ਗਾ ਕੰਮ ਕਰਨਾ। ਹਾਂ ਹਾਂਜੀ ਹਾਂਜੀ।
ਸਹੀ ਗੱਲ ਆ। ਠੀਕ ਹੈ ਬਾਈ ਕਰਮਜੀਤ, ਓਕੇ ਓਕੇ।
ਓਕੇ ਧੰਨਵਾਦ ਜੀ, ਬਹੁਤ ਵਧੀਆ ਜੀ। ਓਕੇ।